तीन चार पांच
ਇਹ ਚੇਲਾ ਚੇਲਾ ਪਹਿਲਵਾਨ ਭੇਜ ਦੇ।
ਆ ਗਏ ਜੀ ਚਾਹ ਲੈਣ। ਚੱਲ ਪਿਆ, ਔਨ ਹੋ ਗਈ।
ਉਹ ਚੇਲਾ ਫਿਰਦਾ ਉਧਰ।
ਦਵਾਈ ਦਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back ਜੀ ਤੁਹਾਡਾ
ਸਵੇਰੇ ਸਪਰੇਅ ਕਰਨੀ ਹੈ, ਦਵਾਈ ਦਾ ਰੌਲਾ ਪਈ ਜਾਂਦਾ। ਉਹ ਲਿਆਉਣੀ ਆ, ਪਤਾ ਉਹ ਦਿੱਤੀ ਜਿਹੜੀ ਕਹੀ ਸੀ ਲਾਲ ਨੇ ਹੋਰ ਦੇਤੀ।
ਆਪਣੇ ਚੈ
ਹਾਂ, ਇੱਕ ਦਵਾਈ ਇਹ ਬੜਾ ਅਸਰ ਕਰਦੀ ਹੈ, ਫਿਰ ਮੂੰਗੀ ਨਹੀਂ ਹੋਣੀ ਮਗਰੋਂ। ਵੇਖਦੇ ਆ ਹੁਣ ਕੀ ਬਣਦਾ। ਸਬਰ ਕਿਸਾਨ ਨੂੰ ਪਾਉਨੇ ਆ ਫਿਰ ਉਹ ਦਵਾਈ ਦੀ ਫੋਟੋ।
ਸਫਲ ਕਿਸਾਨ। ਉਹ ਚੇਲਾ ਆ ਗਿਆ ਉਧਰ ਚਾਹ ਲੈਣ।
ਚਾਹ ਲੈਣ ਆ ਗਿਆ, ਪੱਠੇ ਵੱਢਦਾ ਸੀ ਇੱਕ।
ਨਹੀਂ, ਗਲਾਸ ਨਹੀਂ ਲੈ ਕੇ ਆਏ। ਗਲਾਸ ਤਾਂ ਲੈ ਕੇ।
ਚਾਹ ਲੈਣੀ ਆ ਚਾਹ?
चाय तो पीबे करेंगे,
ਹਾਂ, ਹੋਰ ਕੀ ਪੀਏਗਾ?
वो खाने लायक उसको हम बढ़ दिए पट्ठा, हमारा फोटो मत लो।
ਹਾਂ ਹਾਂ ਹਾਂ
तो उसको बाद में तीन चार पांच थप्पा पांड बढ़ दिए का, और उसको बाद में उधर बढ़ दिए।
ਹਾਂ
ਸਾਰਾ ਵੱਢ ਦਿੰਦਾ ਘਾਹ।
सारा सारा कैसे बढ़ा जाएगा? हमारा हाथ रही रही जो ईटा वाला में काम किए ना, सब मांस फट फट करके बेकामयाब हो गया
ਹਾਂ ਹਾਂ ਹਾਂ।
ਕਿੰਨਾ ਕੰਮ ਅਗਰ ਕਿੰਨਾ ਕੁ ਰਹਿ ਗਿਆ?
है। अभी अभी तीन पांड इसमें होगा, दो पांड उसमें होगा, बस।
ਅੱਛਾ।
ਕੱਲ ਦੇ ਪੱਠੇ ਹੈਗੇ ਆ।
हाँ है, सब एक ही दिन खिला दीजिएगा तो फिर दूसरे दिन
ਠੀਕ ਸੱਟ ਤੇ
हाँ, दूसरे दिन क्या करेगा?
वहां जाते हैं सीढ़ी।
ਚਾਹ ਤਾਂ ਨਹੀਂ ਆ, ਚਾਹ ਤਾਂ ਨਹੀਂ ਵੀ ਆ, ਲੈ ਲਈ ਆ ਕੇ ਰੋਟੀ ਵਾਧੂ ਜਿਹੜੀ ਹੋਈ ਦੇ ਦੀ। ਉਹ ਤਾਂ ਕਹਿੰਦਾ ਮੈਂ ਜਾਂਦਾ ਕੰਮ ਤੇ, ਮੈਂ ਰੋਟੀ ਨਾ ਵਾਧੂ ਇਹਦੀਆਂ ਲਾਈਆਂ, ਆ ਗਿਆ ਮੁੜ ਕੇ ਉਹ
ये चेला चेला डॉन
ਗੋਪਾਲ।
कपाल।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡੇ ਆਪਣੇ ਚੈਨਲ Sidhu Family ਵਿੱਚ।
चेला छप्पड़ में जाता है चेला।
ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ ਆ ਜੀ, ਪਰਮਾਤਮਾ ਦੀ ਕਿਰਪਾ ਵਾ। ਤੇ ਅੱਜ ਅਸੀਂ ਹੁਣ ਅਸੀਂ ਬੈਠੇ ਸੀ, ਅੱਜ ਥੋੜੇ ਫ੍ਰੀ ਸੀਗੇ, ਕੰਮ ਕੁੰਮ ਖਤਮ ਕਰਕੇ ਬੈਠੇ ਸੀਗੇ। ਤੇ ਮੰਮੀ ਦਾ ਬੀਜੀ ਸ਼ਡਿਊਲ ਹੀ ਰਹਿੰਦਾ ਵਾ।
ਉਹ ਗਿੜਿਆ ਤੇ ਤੇਲ ਫੂਕਣ ਦੇ ਆ ਗਈ, ਉੱਠ ਗਈ, ਆ ਗਈ, ਕੋਈ ਕੰਮ ਨਹੀਂ।
ਤੇਲ ਫੂਕਣ ਤੇ ਨਹੀਂ, ਕੰਮ ਹੀ ਉਹ ਹੋ ਜਾਵਾ।
ਬੰਦਾ ਪਹਿਲਾਂ ਪੁੱਛੇ ਨਾ।
ਕੋ ਇਹ ਹੁਣ ਕਚਹਿਰੀਆਂ ਚ ਕੋ ਇਹੀ ਕੰਮ ਹੁੰਦਾ ਵਾ, ਹੋਰ ਕੀ ਕਰੇ ਬੰਦਾ।
ਇਹ ਕਿਹੜਾ ਵਕੀਲ ਆ ਕਚਹਿਰੀਆਂ ਨੂੰ।
ਪਹਿਲਾਂ ਮੈਂ ਤਾਂ ਨਹੀਂ ਸੀ ਸਾਈਨ ਕੀਤੇ ਹੈ ਵੀ ਸਾਈਨ ਤਾਂ ਨਹੀਂ ਸੀ ਕੀਤੇ, ਮੈਂ ਕਿਹਾ ਲੈਣੇ ਆ ਹੱਥ 'ਚ ਫੜ ਕੇ ਫੇਰ ਸਾਈਨ।
ਨਹੀਂ, ਵਕੀਲ ਤਾਂ ਨਹੀਂ, ਚਲੋ। ਹਮ। ਲੋ ਆ ਲੈ ਗਿਆ ਇਹਦਾ।
ਕਰਮਾਂ 'ਚ ਹੈ ਨਹੀਂ ਸੀ ਆਪਣੇ ਉਹ ਜੂਸ।
ਕੀ? ਕਿਹੜਾ?
ਭਾਵੇਂ ਪਏ ਕੀ ਕੀ ਕਿੰਨੂ ਜੇ।
ਉਹ ਨਹੀਂ ਹੈ ਤਾਂ ਉਹਨਾਂ ਨੂੰ ਕੀ ਹੋ ਗਿਆ?
ਹੋਰ ਉਹਦੇ ਵਿੱਚ ਚਾਬੀ ਟੁੱਟ ਗਈ ਆ, ਡਿੱਗ ਪਿਆ ਫੇਰ ਤੇਰਾ।
ਕੋਈ ਨਾ, ਡਿੱਗ ਪੈਂਦੇ।
ਤੇ ਉਹ ਪਿੱਛੇ ਚਾਬੀ ਰਹਿ ਗਈ ਤੇ ਉਹ
ਦੇਖਦੇ ਆ। ਨਹੀਂ ਸਹੀ ਪਏ ਆ ਹਨਾ, ਸਹੀ ਆ ਯਾਰ।
ਹੋ
ਹੋਇਆ ਤਾਂ ਉਹਨਾਂ ਨੂੰ ਕੀ ਆ ਯਾਰ? ਨਹੀਂ ਸਹੀ ਆ, ਘਰੇ ਹੀ ਕੱਢ ਲਾਂਗੇ ਯਾਰ।
ਸਹੀ ਹੈ। ਇਹ ਹੈਗੇ ਜੀ ਉਹ ਫਰੂਟ ਜਿਹੜੇ ਆਪਣੇ ਖੇਤ ਲੱਗੇ ਹੋਏ ਆ। ਉਹ ਉੱਥੇ ਅੰਬ ਦੇ ਨਾਲ ਬੂਟਾ ਹੈਗਾ ਤੇ ਉੱਥੇ ਲੱਗੇ ਹੋਏ ਆ। ਤੇ
ਆਹ ਬੈਠੀ ਮੱਚੀ ਜਾਂਦੀ ਆ, ਮੱਚ ਕੇ ਪਰੇ ਨੂੰ ਮੂੰਹ ਕਰਕੇ ਨਾ, ਸਾਡੀ ਬੁੜੀ ਮੱਚ ਕੇ ਪਰੇ ਨੂੰ ਮੂੰਹ ਕਰਕੇ ਫੋਨ ਦੇਖਣ ਲੱਗ ਗਈ। ਉਹ ਇਹ ਜ਼ੂਮ ਕਰਕੇ ਦਿਖਾਉਂਦਾ ਮੈਂ, ਇਹ ਓਹੋ ਜ਼ੂਮ ਨਹੀਂ ਹੋਇਆ। ਆਹ ਵੇਖ ਦੇਖੋ,
ਆਈ ਨਹੀਂ ਬੋਲੀਦਾ। ਤੇ ਇਹ ਆਪਣੇ ਖੇਤ ਲੱਗੇ ਹੋਏ ਆ ਜੀ। ਇਹ ਆਪਣਾ ਨਹੀਂ ਲਿਆਂਦਾ ਹੋਇਆ ਬੂਟਾ, ਇਹ ਭਾਈ ਵੀਰਾਂ ਦਾ ਲਿਆਂਦਾ ਹੋਇਆ ਬਿਹਾਰ ਤੋਂ। ਤੇ ਇਹਦੇ ਵਿੱਚ ਆ ਇਹ ਬਹੁਤ ਹੈਗਾ ਜਾਣੀ ਕਿ ਕੌੜਾ ਹੁੰਦਾ ਵਾ, ਜੇ ਆਪਾਂ ਇਕੱਲਾ ਬਣਾਈਏ ਤਾਂ ਬਹੁਤ ਜੂਸ ਕੌੜਾ ਬਣਦਾ ਵਾ।
ਓਏ ਫਿਰ ਬਾਹਰ
ਤੇ ਇਹ ਉਹੀ ਬੂਟਾ ਵਾ ਜਿਹਦੇ ਉਹੀ ਫਰੂਟ ਨੇ ਜਿਹੜੇ ਮੈਂ ਤੁਹਾਨੂੰ ਦੱਸਦਾ ਸੀਗਾ ਵੀ ਜਿਹਨੂੰ ਸਾਹ ਦੀ ਸ਼ਿਕਾਇਤ ਆ, ਉਹਦੇ ਲਈ ਬਹੁਤ ਗੁੱਡ ਨੇ ਇਹ। ਇਹ ਐਸੇ ਰੁੱਤ 'ਚ ਹੀ ਹੁੰਦੇ ਹੈਗੇ ਤੇ ਇਸੇ ਰੁੱਤ 'ਚ ਹੀ ਪੀ ਪੀਏ ਜਾਂਦੇ। ਇਹਦੇ ਵਿੱਚ ਹੁਣ ਅਸੀਂ ਥੋੜ੍ਹਾ ਮਸੰਮੀ ਦਾ ਜੂਸ ਮਿਕਸ ਕਰਾ ਕੇ, ਮਸੰਮੀ ਦਾ ਜੂਸ ਬਣਾ ਕੇ ਅਸੀਂ ਪੀਵਾਂਗੇ। ਫੈਮਿਲੀ ਬੱਚਿਆਂ ਨੂੰ ਬਹੁਤ ਪਸੰਦ ਆ ਜੀ ਇਹ। ਇਹ ਰਹਿ ਗਏ ਤਾਂ ਜੀ ਉਸ ਦਿਨ ਸਾਡੀ ਸਕੂਟਰੀ ਦੀ ਚਾਬੀ ਟੁੱਟ ਗਈ ਸੀਗੀ, ਵਿੱਚ ਟੁੱਟ ਗਈ ਸੀਗੀ ਚਾਬੀ, ਡਿੱਗੀ ਵਾਲੇ ਲੋਕ 'ਚ ਟੁੱਟ ਗਈ ਚਾਬੀ, ਫਿਰ ਇਹ ਰਹਿ ਗਏ ਉਸ ਦਿਨ।
ਵਿੱਚ ਹੀ ਉਹਦੇ ਡਿੱਗੀ ਦੇ ਡਿੱਗੀ ਵਾਲੇ ਲੋਕ ਚ
ਕਿਉਂਕਿ ਹੁਣ ਤੁਹਾਨੂੰ ਪਤਾ ਕਿੰਨਾ ਹੈਵੀ ਵੇਟ ਆ, ਮੋਟਰਸਾਈਕਲ ਵਗੈਰਾ ਤੇ ਲਿਜਾਣੇ ਔਖੇ ਹੋ ਜਾਂਦੇ ਆ। ਹੁਣ ਪਏ ਆ ਇਹ, ਹੁਣ ਬਣ ਜੂ, ਹੁਣ ਸਕੂਟਰੀ ਬਣ ਜੂ।
ਆ ਵੇ ਪਾਸੇ ਮੂੰਹ ਕਰਕੇ ਬਹਿ ਗਈ। ਨਾ ਨਾ ਉਹ ਸੀਬੋ ਨੂੰ ਕਹਿੰਦੇ ਸੀਬੋ ਚੌਵੀ ਘੰਟੇ ਫੋਨ 'ਚ ਵੜੀ ਰਹਿੰਦੀ ਆ।
ਮੇਰਾ ਬਾਪੂ ਆ ਇਹ ਜਿਹੜਾ ਮੈਨੂੰ
ਆ ਮੁਰਗੀ ਦਿਖਾਉਂਦੇ ਆ ਜੀ ਤੁਹਾਨੂੰ, ਉਹ ਕਿਹੜੀ ਨਵੀਂ ਲੈ ਕੇ ਆਏ, ਇੱਧਰ ਅੱਡ ਕੀਤੀ ਫਿਰ ਬਾਹਰ ਨਹੀਂ ਕੱਢਦੇ ਗੇ ਸਾਨੂੰ, ਐਂ ਵਾਲੀ ਹੋਰ ਨਾ ਭੱਜ ਭੁੱਜ ਜਾਵੇ ਬਾਹਰ। ਅੰਦਰ ਕਰਤੀ। ਉਹ ਬੈਠੀ ਐ ਬੈਠੀ, ਉਹ ਬੈਠੀ, ਉਹ ਬੈਠੀ, ਉਹ ਬੈਠੀ। ਇੱਕ ਮਿੰਟ ਬਾਹਰ ਖੁੱਲ ਗਈ। ਆਹ ਦੇਖੋ ਮੂਹਰੇ ਹੀ ਬੈਠੀ। ਉਹ ਮੁਰਗਾ ਹੀ ਹੈ ਕਹਿੰਦਾ ਮੁਰਗੇ ਨਾ, ਮੁਰਗੀ ਤਾਂ ਉਮਰ ਬਹੁਤ ਆ ਜੀ। ਇੱਕ ਸਾਈਡ ਅੱਖ ਦੀ ਉਰਲੀ, ਉੱਧਰੋਂ ਉਰਲੀ ਸਾਈਡ ਖਰਾਬ ਆ, ਦਿਖਦਾ ਨਹੀਂ। ਬੋਦੀ ਵਾਲੀ ਮੁਰਗੀ ਜੀ, ਬੋਦੀ ਵਾਲੀ।
ਬਾਕੀ ਚੂਚੇ ਦਿਖਾ ਦਿੰਦੇ ਆ। ਚੂਚੇ ਆਪਣੇ ਜੀ ਰਹਿ ਗਏ ਪੰਜ। ਇੱਕ ਤਾਂ ਦੇਖੇ ਜੋ ਪਹਿਲਾਂ ਵਾਲੀ ਵੀਡੀਓ ਪਾਣੀ 'ਚ ਡਿੱਗ ਪਿਆ ਸੀ ਕੁੱਜੇ 'ਚ, ਤੇ ਦੋ ਖਣੀ ਮੁਰਗੀ ਨੇ ਮਾਰਤੇ, ਤੇ ਆਹ ਰਹਿ ਗਏ ਜੀ ਪੰਜ। ਦੇਖੋ ਇਹ ਜਮਾਂ ਸਹੀ ਆ। ਚਲੋ ਅੰਦਰ, ਅੰਦਰ ਚਲੋ, ਅੰਦਰ ਚਲੋ, ਅੰਦਰ ਅੰਦਰ ਚਲੋ, ਤੂੰ ਵੀ ਅੰਦਰ ਚੱਲ। ਆਹ ਦੇਖੋ ਜੀ, ਇਹ ਬੋਦੀ ਇਹਦੇ ਸਿਰ ਤੇ ਦੇਖੋ, ਉਹ ਇਹਦੀ ਬੋਦੀ ਬਹੁਤ ਵੱਡੀ ਨਿਕਲੂਗੀ। ਚੱਲ ਅੰਦਰ, ਚਲੋ ਅੰਦਰ ਚੱਲ, ਭੈਣ ਦੇ ਵਿੱਚ ਨਹੀਂ, ਚੱਲ ਚੱਲ ਚੱਲ। ਕੀ ਆ ਤੈਨੂੰ ਬਾਂ ਬਾਂ ਲਾਈ ਆ? ਪੱਠੇ ਤੈਨੂੰ ਪਾਏ ਪਾਏ ਨਹੀਂ ਤੁਹਾਨੂੰ ਪੱਠੇ ਰਹਿੰਦੇ ਆ ਨਾ ਜੀ। ਹਾਂ ਹਾਂ, ਤੁਹਾਨੂੰ ਪੱਠੇ ਪਾਉਂਦਾ ਮੈਂ, ਦੋ ਮਿੰਟ ਖੜੋ, ਤੈਨੂੰ ਉੱਧਰ ਹੀ ਕਰ ਦੇਣਾ। ਲਓ ਆਪਣੀਆਂ ਬੱਤਖਾਂ ਉੱਧਰ ਬੈਠੀਆਂ, ਬਾਕੀ ਉਹ ਥੱਲੇ ਬੈਠੀਆਂ ਕਚੋਰਾਂ ਕਚੋਰਾਂ ਸਾਰੀਆਂ। ਆਹ ਆਪਣੀ ਬੱਕੋ ਰਾਣੀ, ਉਹ ਚੇਲਾ ਸਾਹਿਬ ਜੀ ਪੱਠੇ ਚੱਕੀ ਆਉਂਦੇ। ਆਹ ਆਪਣੇ ਆਲੂ ਸੋਹਣੇ ਹੋ ਗਏ, ਆਲੂ ਤਾਂ ਜੀ ਵਧੀਆ ਹੋ ਗਏ ਪੂਰੇ। ਇੱਧਰ ਲਸਣ, ਉਹ ਉੱਧਰ ਪੱਠੇ ਵੀ ਸੋਹਣੇ ਹੋ ਗਏ। ਆਹ ਆਪਣੇ ਚੇਲਾ,
पांड लाते हैं सर, वीडियो ले रहा
ਹਾਂ ਮੈਂ ਕਿਹਾ ਚੇਲਾ ਆਉਂਦਾ, ਚੇਲਾ ਪਹਿਲਵਾਨ।
हूँ। चलो पान बैठा देंगे तो चका देना केवल उसका नहीं है।
ਹਾਂ ਚਕਾ ਦੇ, ਚਲੋ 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 ਆ ਗਿਆ।
ਉਂਝ ਵੀ ਕਰਦੀ
ਬਾਹਰ ਮੈਂ ਕੋਠੀ ਕਰਕੇ ਘਰ ਨਹੀਂ ਉੱਚੀ ਸੀ ਤੇ।
ਕੱਲ ਸਮਝੇ ਕਿ ਵੀ ਮੈਂ ਹੀ ਕੀਤਾ।
ਹਾਂ ਹਾਂ, ਮੈਂ ਨਹੀਂ ਵੇਖੀ ਤੇ ਮੈਂ ਜਰਾਬੀ ਦਾ ਲੱਗੀ ਸੀ ਚੱਲ ਤੱਕ ਕੋਲ ਤੂੰ ਇਹਦੇ ਨਾਲ ਪਾਈ ਹੋਈ ਤੇ ਪੰਜਾਬ ਤੋਂ ਮੈਂ ਕਿਹਾ ਤੂੰ ਮੇਰੇ ਤਾਂ ਵਿਖਾ ਉਹ ਮੈਂ ਕਿਹਾ ਸਾਡੇ ਪੈਸੇ ਤਾਂ ਅਗਲੇ ਦੇ ਹੁੰਦੇ।
ਇੱਕੋ ਜਿਹੀ ਹੈ ਨਾ?
ਹਾਂ,
ਹਾਂਜੀ, ਸਾਡੀ ਮੇਰੀ ਮੰਮੀ ਦੀ ਡਿਮਾਂਡ ਆ ਜੀ ਕਿ ਅਸੀਂ ਮਾਵਾਂ ਧੀਆਂ ਇੱਕੋ ਜਿਹਾ ਪ੍ਰਿੰਟ, ਇੱਕੋ ਜਿਹਾ ਕਲਰ ਅਸੀਂ ਸੂਟ ਬਣਾਉਣੇ ਆ।
ਫਿਰ
ਤੇ ਉੱਥੇ ਜਾਂਦੇ ਆ ਅਸੀਂ, ਜਦੋਂ ਆਪਾਂ ਜਗਰਾਉਂ ਜਾਂਦੇ ਆ ਅਸੀਂ ਤਾਂ ਉਦੋਂ ਭੁੱਲ ਜਾਂਦੇ ਆ, ਘਰੇ ਆਉਣੇ ਯਾਦ ਆ ਜਾਂਦਾ, ਘਰੇ ਆ ਜਾਂਦੇ ਅਸੀਂ ਤਾਂ ਯਾਦ ਆ ਜਾਂਦਾ।
ਉਹ ਤੋਂ ਬੜਿਆ ਉਹ ਬੜਿਆ ਮੈਂ ਲੱਖਾਂ ਪੈਸੇ ਦੇਣਾ ਹੈ ਨਾ ਸੌ ਰੁਪਏ।
ਮੰਮੀ ਕਹਿੰਦੀ ਹੁਣ ਮੈਂ ਸੂਟ ਲੈ ਕੇ ਆਉਂ ਆਪਣੇ, ਇੱਕੋ ਜਿਹੇ ਪ੍ਰਿੰਟ, ਇੱਕੋ ਜਿਹੇ ਪ੍ਰਿੰਟ, ਇੱਕੋ ਜਿਹੇ ਕਲਰ, ਇੱਕੋ ਜਿਹੇ ਸੂਟ ਸਵਾਵਾਂਗੇ। ਫਿਰ ਆਪਾਂ ਮੰਮੀ ਕਹਿੰਦੀ ਰੀਲ ਬਣਾਵਾਂਗੇ, ਰੀਲ ਬਣਾਵਾਂਗੇ ਮੰਮੀ ਕਹਿੰਦੀ ਆਪਾਂ, ਹਨਾ ਮੰਮੀ?
ਫਿਰ ਆਵਾਂ ਜਦੋਂ ਸਿਆਲ ਨਾ ਕਿ ਫਿਰ ਤੇਰੇ ਨਾਲ ਨਹੀਂ ਮਾਂ ਧੀ ਨੂੰ ਹਨਾ।
ਹਾਂ, ਸਹੀ ਹੈ, ਸਹੀ।
ਪਰ ਤੂੰ ਰਲਣਾ ਮੇਰੇ ਨਾਲ ਵੱਧ, ਉਹ ਘੱਟ ਰਲਦੀ ਆ। ਉਹ ਦਾਦੀ ਨਾਲ ਰਲਦੀ ਆ।
ਦਾਦੀ ਨਾਲ ਰਲਦੀ। ਨਨਾਣ ਭੈਣ ਆ ਉਹ ਜਿਹੜੀ ਆਪਣੀ ਦਾਦੀ ਦਾ ਚਿਹਰਾ ਰਲਦਾ। ਮੰਮੀ ਕਹਿੰਦੀ ਮੇਰਾ ਚਿਹਰਾ ਤੇਰੇ ਨਾਲ ਰਲਦਾ। ਠੀਕ ਆ, ਸਹੀ ਗੱਲ ਹੈ।
ਨਹੀਂ ਮਾਂ ਮਜ਼ਾਕ ਨਹੀਂ। ਆਹ ਸਾਡਾ ਬਾਪੂ ਆ, ਇਹ ਹਜੇ ਬੈਠ ਕੇ ਰਹਿੰਦਾ ਰਹਿੰਦਾ ਬਸ ਐਂ ਜਾਂ ਇੱਧਰ ਉੱਧਰ।
ਹਾਂ, ਨਸੀਬ ਗੁਰ ਸਹੀ ਹੈ।
ਨਸੀਬ ਕੌਰ।
ਚੱਲ।